shiromani_akali_dal ਦੇ ਵਿੱਚ ਪਏ ਕਲੇਸ਼ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਗਹਿਮਾ ਗਹਿਮੀ ਬਣਾਈ ਹੋਈ ਹੈ। ਸੁਖਬੀਰ ਸਿੰਘ ਬਾਦਲ ਦੇ ਇੱਕ ਦਾਅ ਨੇ ਜਿਹੜਾ ਹੈ ਉਹ ਬਾਗੀਆਂ ਨੂੰ ਚਾਰੋਂ ਖਾਨੇ ਚਿੱਤ ਕਰਕੇ ਰੱਖ ਦਿੱਤਾ ਹੈ। ਕਿਸ ਤਰ੍ਹਾਂ ਨਾਲ ਪਾਰਟੀ ਚੋਂ ਬਾਹਰ ਦਾ ਰਸਤਾ ਜਿਹੜਾ ਉਹ ਬਾਗੀਆਂ ਨੂੰ ਵਿਖਾਇਆ ਗਿਆ ਹੈ ਅਤੇ ਸੁਖਬੀਰ ਸਿੰਘ ਬਾਦਲ ਅਤੇ ਜਥੇਦਾਰ ਦੀ ਇੰਗਲੈਂਡ ਦੇ ਵਿੱਚ ਹੋਈ ਮੁਲਾਕਾਤ ਬਾਰੇ ਚਰਚਾਵਾਂ ਨੇ ਇਸ ਗੱਲ ਨੂੰ ਹੋਰ ਤਿੱਖਾ ਕਰ ਦਿੱਤਾ ਹੈ। ਕੀ ਵਾਕਈ ਸੁਖਬੀਰ ਸਿੰਘ ਬਾਦਲ ਅਤੇ ਜਥੇਦਾਰ ਦੀ ਇੰਗਲੈਂਡ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਜਿਹੜੀ ਆ ਉਹ ਮੁਲਾਕਾਤ ਹੋਈ ਹੈ? ਇਹਦੇ ਬਾਰੇ ਚਰਚਾਵਾਂ ਜ਼ੋਰਾਂ ਤੇ ਨੇ। ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਗੱਲ ਕਰਦੇ ਹਾਂ ਕਿ ਜਥੇਦਾਰ ਅਤੇ ਸੁਖਬੀਰ ਸਿੰਘ ਬਾਦਲ ਦੀ ਕੀ ਬਾਹਰਲੇ ਕਿਸੇ ਦੇਸ਼ ਦੇ ਵਿੱਚ ਮੁਲਾਕਾਤ ਹੋਈ ਹੈ? ਕੀ ਸੁਖਬੀਰ ਸਿੰਘ ਬਾਦਲ ਅਤੇ ਜਥੇਦਾਰ ਨੇ ਕੋਈ ਗੁਪਤ ਮੀਟਿੰਗ ਕੀਤੀ ਹੈ? ਇਹਦੇ ਬਾਰੇ ਚਰਚਾਵਾਂ ਦਾ ਬਾਜ਼ਾਰ ਕਈ ਦਿਨਾਂ ਤੋਂ ਗਰਮ ਹੈ। ਦਰਅਸਲ ਬੀਤੀ ਕੱਲ੍ਹ ਸੁਖਦੇਵ ਸਿੰਘ ਢੀਂਡਸਾ ਦੀ ਰਿਹਾਇਸ਼ ਦੇ ਉੱਤੇ ਇੱਕ ਮੀਟਿੰਗ ਹੋਈ ਬਾਗੀ ਧੜੇ ਦੀ। ਬਾਗੀ ਧੜੇ ਦੀ ਮੀਟਿੰਗ ਦੇ ਵਿੱਚ ਇਹ ਗੱਲ ਤੇ ਚਰਚਾ ਹੋਈ ਕਿ ਜਥੇਦਾਰ ਤੇ ਸੁਖਬੀਰ ਸਿੰਘ ਬਾਦਲ ਨੇ ਇੰਗਲੈਂਡ ਜਾਂ ਕਿਸੇ ਬਾਹਰਲੇ ਸੂਬੇ 'ਚ ਮੀਟਿੰਗ ਕੀਤੀ ਹੈ ਅਤੇ ਗੁਪਤ ਮੀਟਿੰਗ ਦੇ ਵਿੱਚ ਕਈ ਗੱਲਾਂ ਕੀਤੀਆਂ ਗਈਆਂ ਨੇ। ਧੜੇ ਦਾ ਇਹ ਮੰਨਣਾ, ਬਾਗੀ ਧੜੇ ਦਾ, ਕਿ ਮੀਟਿੰਗ ਕਿਸੇ ਕਾਰ 'ਚ ਵੀ ਹੋਈ ਹੋ ਸਕਦੀ ਹੈ, ਕਿਸੇ ਘਰ 'ਚ ਵੀ ਹੋਈ ਹੋ ਸਕਦੀ ਹੈ। ਕਿਹਾ ਜਾਂਦਾ ਕਿ ਕੋਈ ਲਿਮੋਜ਼ੀਨ ਗੱਡੀ ਦੀ ਵਰਤੋਂ ਵੀ ਕੀਤੀ ਗਈ ਹੈ। ਇਹ ਸਾਰਾ ਕੁਝ ਬਾਗੀ ਧੜੇ ਦਾ ਕਹਿਣਾ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਜਿਹਾ ਹੋਇਆ ਤਾਂ ਫਿਰ ਅਗਲੀ ਰਣਨੀਤੀ ਉਸ ਹਿਸਾਬ ਨਾਲ ਉਲੀਕੀ ਜਾਵੇਗੀ। ਸੁਖਬੀਰ ਸਿੰਘ ਬਾਦਲ ਅਤੇ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਦੀ ਮੁਲਾਕਾਤ ਨੇ ਕਾਫੀ ਚਰਚਾਵਾਂ ਨੂੰ ਜਿਹੜਾ ਹੈ ਉਹ ਬਲ ਦਿੱਤਾ। ਕੀ ਵਾਕਈ ਇਹ ਮੁਲਾਕਾਤ ਹੋਈ ਹੈ? ਇਹਨੂੰ ਲੈ ਕੇ ਹਾਲੇ ਜਿਹੜਾ ਸੰਸ਼ਾ ਉਹ ਬਰਕਰਾਰ ਹੈ। ਬਾਗੀ ਧੜਾ ਲਗਾਤਾਰ ਬਾਹਰਲੇ ਦੇਸ਼ਾਂ 'ਚ ਫੋਨ ਖੜਕਾ ਰਿਹਾ ਹੈ ਆਪਣੇ ਸੱਜਣ ਸਨੇਹੀਆਂ ਨੂੰ ਕਿ ਕਿਸੇ ਤਰ੍ਹਾਂ ਨਾਲ ਇਸ ਚੀਜ਼ ਨੂੰ ਪੁਖਤਾ ਕੀਤਾ ਜਾਵੇ, ਕਨਫਰਮ ਕੀਤਾ ਜਾਵੇ, ਪਰ ਕੋਈ ਵੀ ਸੋਰਸ ਜਿਹੜਾ ਹੈ ਹਾਲੇ ਤੱਕ ਇਸ ਖਬਰ ਨੂੰ ਕਨਫਰਮ ਨਹੀਂ ਕਰ ਰਿਹਾ ਕਿਸੇ ਵੀ ਪਾਸਿਓਂ। ਇਸ ਕਰਕੇ ਅਦਾਰਾ Lok Point News ਵੀ ਇਸ ਚੀਜ਼ ਨੂੰ ਕਨਫਰਮ ਨਹੀਂ ਕਰਦਾ ਕਿ ਜਾਂ ਅਸੀਂ ਇਸ ਚੀਜ਼ ਦੇ ਉੱਤੇ ਕਹਿ ਦਈਏ ਕਿ ਹਾਂ ਇੱਦਾਂ ਹੋਇਆ, ਇਹ ਮੁਲਾਕਾਤ ਹੋਈ ਹੈ ਨਹੀਂ ਹੋਈ, ਇਹ ਜਿਹੜਾ ਹੈ ਇਹ ਸਵਾਲ ਇੱਕ ਅਲੱਗਾ ਹੈ। ਪਰ ਇਹ ਜਿਹੜੀ ਗੱਲ ਲਗਾਤਾਰ ਚਰਚਾ 'ਚ ਹੈ ਕਿ ਕੀ ਮੁਲਾਕਾਤ ਹੋਈ ਹੈ। ਹੁਣ ਸਵਾਲ ਇਹ ਹੈ ਕਿ ਜੇ ਮੁਲਾਕਾਤ ਹੋਈ ਹੈ ਤਾਂ ਫਿਰ ਚਰਚਾ ਕਿਸ ਗੱਲ ਤੇ ਹੋਈ ਹੋਣੀ ਹੈ? ਫਿਰ ਤਾਂ ਚਰਚਾ ਉਹੀ ਹੋਈ ਹੈ ਜੋ ਅਕਾਲੀ ਦਲ ਦਾ ਇਸ ਸਮੇਂ ਰਫੜ ਚੱਲ ਰਿਹਾ ਤੇ ਮਾਮਲਾ ਤਾਂ ਜਿਹੜੀ ਇਸ ਸਮੇਂ ਬਾਲ ਹੈ ਜਿਹੜੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਪਾਲੇ ਦੇ ਵਿੱਚ ਆ, ਉਹਨਾਂ ਨੇ ਦੇਖਣਾ ਕਿ ਕਿਵੇਂ ਕਰਨਾ। ਬਾਗੀਆਂ ਦਾ ਇਹ ਮੰਨਣਾ ਹੈ ਕਿ ਜੇਕਰ ਜਥੇਦਾਰ ਤੇ ਸੁਖਬੀਰ ਬਾਦਲ ਦੀ ਮੁਲਾਕਾਤ ਹੋਈ ਹੈ ਤਾਂ ਹਾਲਾਤ ਬਦਲਣਗੇ। ਫਿਰ ਲੋਕਾਂ ਦੇ ਵਿੱਚ ਇਹ ਗੱਲ ਲੈ ਕੇ ਜਾਈ ਜਾਵੇਗੀ ਕਿ ਪਹਿਲਾਂ ਮੁੱਖ ਮੰਤਰੀ ਦੀ ਕੋਠੀ 'ਚ ਬੁਲਾਇਆ ਜਾਂਦਾ ਸੀ, ਹੁਣ ਬਾਹਰਲੇ ਮੁਲਕਾਂ 'ਚ ਜਾ ਕੇ ਕਾਰਾਂ 'ਚ ਮੀਟਿੰਗਾਂ ਕਰਕੇ ਜਥੇਦਾਰ ਤੋਂ ਕੰਮ ਕਢਾਏ ਜਾਂਦੇ ਆ, ਜਥੇਦਾਰ ਤੋਂ ਜਿਹੜੇ ਕੰਮ ਹੈ ਉਹ ਕਰਵਾਏ ਜਾਂਦੇ ਆ, ਜਥੇਦਾਰ ਦਬਾਅ ਮੁਕਤ ਨਹੀਂ ਹੈਗੇ।
ਹੁਣ ਇਹ ਸਵਾਲ ਜਿਹੜਾ ਆ ਵੱਡਾ ਹੈ ਕਿ ਕੀ ਮੁਲਾਕਾਤ ਹੋਈ, ਨਹੀਂ ਹੋਈ, ਇਹਦੇ ਬਾਰੇ ਹਲੇ ਤੱਕ ਕੋਈ ਕਨਫਰਮੇਸ਼ਨ ਨਹੀਂ ਆ ਰਹੀ, ਨਾ ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ ਆਈ ਹੈ, ਨਾ ਹੀ ਜਥੇਦਾਰ ਵੱਲੋਂ ਆਈ ਹੈ, ਨਾ ਹੀ ਉਹਨਾਂ ਨੇ ਇਸ ਨੂੰ ਹਾਲੇ ਤੱਕ ਰੱਦ ਕੀਤਾ ਹੈ ਕਿ ਨਹੀਂ, ਅਜਿਹੀਆਂ ਖਬਰਾਂ ਜਿਹੜੀਆਂ ਨੇ ਝੂਠੀਆਂ ਨੇ, ਸੱਚੀਆਂ ਨਹੀਂ, ਇਹ ਅਫਵਾਹਾਂ ਨੇ। ਕੁੱਲ ਮਿਲਾ ਕੇ ਕਹੀਏ ਇਹ ਸਿਰਫ ਅਫਵਾਹ ਹੈ। ਸੀਨੀਅਰ ਪੱਤਰਕਾਰ ਹਮੀਰ ਸਿੰਘ ਕਹਿੰਦੇ ਆ ਕਿ ਕੁੱਲ ਮਿਲਾ ਕੇ ਸਾਨੂੰ ਇਸ ਮਾਮਲੇ ਦੇ ਵਿੱਚ ਇਸ ਚੀਜ਼ ਨੂੰ ਅਫਵਾਹ ਅਤੇ ਸ਼ੰਕਿਆਂ ਦੇ ਤੌਰ ਤੇ ਹੀ ਮੰਨਣਾ ਚਾਹੀਦਾ ਹੈ, ਕਿਉਂਕਿ ਇਹ ਸ਼ੰਕਾ ਅਕਾਲੀਆਂ ਦੇ ਬਾਗੀ ਧੜੇ ਦਾ ਤੇ ਉਹਨਾਂ ਦੀ ਮੀਟਿੰਗ ਦੇ ਵਿੱਚ ਆਇਆ। ਦੂਜੀ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਇੱਕ ਦਾਅ ਨੇ ਅਕਾਲੀ ਦਲ ਦੇ ਬਾਗੀਆਂ ਨੂੰ ਚਾਰੋਂ ਖਾਨੇ ਚਿੱਤ ਕਿਵੇਂ ਕੀਤਾ? ਸਵਾਲ ਇਹ ਇਸ ਕਰਕੇ ਹੈ ਕਿਉਂਕਿ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਆਪਣੇ ਐਕਸ ਹੈਂਡਲ, ਜਾਣੀ ਕਿ ਜਿਹਨੂੰ ਪੁਰਾਣਾ ਟਵਿੱਟਰ ਕਿਹਾ ਜਾਂਦਾ ਹੈ, ਉਹਦੇ ਤੇ ਇੱਕ ਪੋਸਟ ਸਾਂਝੀ ਕੀਤੀ ਤੇ ਜਿਸ 'ਚ ਜਾਣਕਾਰੀ ਦਿੱਤੀ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪਾਰਟੀ ਦੀ ਜਿਹੜੀ ਅਕਾਲੀ ਦਲ ਦੀ ਜਿਹੜੀ ਕੋਰ ਕਮੇਟੀ ਆ ਉਹਨੂੰ ਭੰਗ ਕਰ ਦਿੱਤਾ ਗਿਆ। ਹੁਣ ਤੁਹਾਨੂੰ ਦੱਸ ਦਈਏ ਕਿ ਕੋਰ ਕਮੇਟੀ ਜਦੋਂ ਭੰਗ ਹੋਈ ਹੈ ਤਾਂ ਉਹਦੇ ਭੰਗ ਹੋਣ ਦੇ ਨਾਲ ਬੀਬੀ ਜਗੀਰ ਕੌਰ, ਸਿਕੰਦਰ ਸਿੰਘ ਮਲੂਕਾ, ਪ੍ਰੇਮ ਸਿੰਘ ਚੰਦੂਮਾਜਰਾ, ਗੁਰਪ੍ਰਤਾਪ ਸਿੰਘ ਵਡਾਲਾ, ਪਰਮਿੰਦਰ ਸਿੰਘ ਢੀਂਡਸਾ ਅਤੇ ਹੋਰ ਕਈ ਅਕਾਲੀ ਆਗੂ ਉਹ ਆਪਣੇ ਆਪ ਪਾਰਟੀ ਦੇ ਵਿੱਚੋਂ ਬਾਹਰ ਹੋ ਗਏ। ਕੋਈ ਸੁਖਬੀਰ ਸਿੰਘ ਬਾਦਲ ਨੇ ਕੰਨ ਇਧਰੋਂ ਫੜਨ ਦੀ ਥਾਂ ਤੇ ਸਿਰ ਦੇ ਉੱਤੋਂ ਜੀ ਘੁਮਾ ਕੇ ਫੜਿਆ ਆ। ਹੁਣ ਉਹ ਸਿਰਫ ਮੁੱਢਲੇ ਮੈਂਬਰ ਰਹਿ ਗਏ, ਉਹ ਕੋਈ ਜਿਹੜਾ ਆ ਕੋਰ ਕਮੇਟੀ ਦੇ ਮੈਂਬਰ ਨਹੀਂ ਹੈਗੇ, ਇਸ ਕਰਕੇ ਉਹ ਕੋਈ ਫੈਸਲਾਗਤ ਸਥਿਤੀ 'ਚ ਨਹੀਂ ਜਾ ਸਕਦੇ। ਉਹ ਕੋਰ ਕਮੇਟੀ ਭੰਗ ਹੋਣ ਤੋਂ ਬਾਅਦ ਵੀ ਅਖਤਿਆਰ ਜਿਹੜੇ ਨੇਗੇ ਉਹ ਸੁਖਬੀਰ ਸਿੰਘ ਬਾਦਲ ਨੂੰ ਦੇ ਤੇ ਨਵੀਂ ਕਮੇਟੀ ਗਠਿਤ ਕਰਨ ਦੇ। ਸੁਖਬੀਰ ਸਿੰਘ ਬਾਦਲ ਕਿਹਨਾਂ ਨੂੰ ਨਵੀਂ ਕਮੇਟੀ 'ਚ ਲੈਂਦੇ ਆ, ਇਹ ਹੁਣ ਵੱਡਾ ਸਵਾਲ ਹੈ ਕਿ ਉਹ ਉਹਨਾਂ ਨੂੰ ਛੱਡ ਕੇ ਲੈਣਗੇ ਕਿ ਉਹਨਾਂ ਨੂੰ ਫਿਰ ਵਾਪਸ ਲੈ ਲੈਣਗੇ। ਹੁਣ ਇਹ ਆਗੂ ਸਿਰਫ ਅਕਾਲੀ ਦਲ ਦੇ ਮੁੱਢਲੇ ਮੈਂਬਰ ਨੇ, ਇਸ ਕਰਕੇ ਸੁਖਬੀਰ ਦੇ ਇਸ ਦਾਅ ਨੇ ਅਕਾਲੀ ਦਲ ਦੇ ਬਾਗੀ ਧੜੇ ਦੀ ਪਕੜ ਹੈ ਜਿਹੜੀ ਉਹ ਕਮਜ਼ੋਰ ਕਰਤੀ ਅਕਾਲੀ ਦਲ ਦੇ ਉੱਤੇ। ਤੇ ਇਸ ਨਾਲ ਬਾਗੀਆਂ ਨੂੰ ਇਹ ਨੁਕਸਾਨ ਹੋਇਆ ਕਿ ਜਦੋਂ ਇਹ ਮਾਮਲਾ ਇਲੈਕਸ਼ਨ ਕਮਿਸ਼ਨ ਜਾਂ ਅਦਾਲਤੀ ਪ੍ਰੋਸੈਸ 'ਚ ਜਾਂਦਾ ਹੈ ਕਿ ਚੋਣ ਨਿਸ਼ਾਨ ਕਿਹਦੇ ਕੋਲ ਰਹਿਣਾ ਚਾਹੀਦਾ ਹੈ, ਪ੍ਰਧਾਨਗੀ ਕਿਹਦੀ ਹੋਣੀ ਚਾਹੀਦੀ ਹੈ, ਸਾਰੀਆਂ ਚੀਜ਼ਾਂ, ਤਾਂ ਜਿਹੜੇ ਅਕਾਲੀ ਦਲ ਦਾ ਇਹ ਬਾਗੀ ਧੜਾ ਉਹਦਾ ਪੱਖ ਕਾਫੀ ਕਮਜ਼ੋਰ ਹੋ ਜਾਣਾ ਹੈ। ਕੁੱਲ ਮਿਲਾ ਕੇ ਸੁਖਬੀਰ ਸਿੰਘ ਬਾਦਲ ਨੇ ਬਾਗੀ ਧੜੇ ਨੂੰ ਇੱਕ ਵਾਰ ਬਾਹਰ ਦਾ ਰਾਹ ਵਿਖਾਤਾ। ਮੁੱਢਲੀ ਮੈਂਬਰਸ਼ਿਪ ਹੈ, ਕੋਈ ਕਦੋਂ ਵੀ ਅਸਤੀਫਾ ਦੇ ਸਕਦਾ ਹੈ, ਕਦੇ ਵੀ ਕਿਸੇ ਨੂੰ ਕੱਢਿਆ ਜਾ ਸਕਦਾ ਹੈ। ਕੋਰ ਕਮੇਟੀ ਦੇ ਵਿੱਚ ਫੈਸਲਾਗਤ ਨੀਤੀਆਂ ਜਿਹੜੀਆਂ ਬਣਨੀਆਂ ਨੇ ਪਾਰਟੀ ਦੀਆਂ, ਉਹਦੇ ਤੋਂ ਇਹਨਾਂ ਆਗੂਆਂ ਨੂੰ ਇੱਕ ਵਾਰ ਬਿਲਕੁਲ ਪਰਾਂ ਕਰਕੇ ਸੁੱਟ ਦਿੱਤਾ ਗਿਆ ਆ। ਸੁਖਬੀਰ ਸਿੰਘ ਬਾਦਲ ਦੇ ਇਸ ਦਾਅ ਤੋਂ ਬਾਅਦ ਬਾਗੀ ਕੀ ਪੈਤਰਾ ਅਪਣਾਉਂਦੇ, ਹੁਣ ਕਾਫੀ ਸੋਚਣ ਤੇ ਸਮਝਣ ਵਾਲੀ ਗੱਲ ਹੈ। ਪਰ ਫਿਲਹਾਲ ਉਹ ਆਪਣੇ ਕਲੇਸ਼ 'ਚ ਉਲਝੇ ਹੋਏ ਆ ਕਿ ਅਸੀਂ ਗਿਆਰਾਂ ਮੈਂਬਰੀ ਪ੍ਰੈਜ਼ੀਡੀਅਮ ਬਣਾਈਏ ਕਿ ਤੇਰਾਂ ਮੈਂਬਰੀ ਬਣਾਈਏ, ਕਦੋਂ ਕਿਹਦਾ ਇਹਦਾ ਐਲਾਨ ਕਰੀਏ। ਇਹ ਸਾਰੀਆਂ ਚੀਜ਼ਾਂ ਨੇ ਇਸ ਸਥਿਤੀ ਨੂੰ ਹੋਰ ਗੁੰਝਲਦਾਰ ਕਰਤਾ। ਫਿਲਹਾਲ ਸੁਖਬੀਰ ਸਿੰਘ ਬਾਦਲ ਇੱਕ ਪਾਸੇ ਨਿਕਲਦੇ ਵਿਖਾਈ ਦਿੰਦੇ ਆ ਤੇ ਦੂਜੇ ਪਾਸੇ ਜੇਕਰ ਜਥੇਦਾਰ ਨਾਲ ਮੁਲਾਕਾਤ ਵਾਲੀ ਗੱਲ ਸੱਚ ਹੋ ਜਾਂਦੀ ਹੈ ਤਾਂ ਉਹ ਬੜੇ ਕਸੂਤੇ ਫਸਦੇ ਹੋਏ ਵਿਖਾਈ ਦਿੰਦੇ ਆ।